ਬੁਢਲਾਡਾ ਥਾਣਾ ਸਦਰ ਵਿੱਚ ਲਗਾਇਆ ਗਿਆ ਹੈ। ਇਸ ਬਾਰੇ ਤੁਸੀਂ ਕੀ ਕਹੋਗੇ?
ਸਭ ਤੋਂ ਪਹਿਲਾਂ ਜੀ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਇੰਸਪੈਕਟਰ ਗੁਰਪ੍ਰੀਤ ਕੌਰ। ਕੱਲ ਮੈਂ ਥਾਣਾ ਸਦਰ ਬੁਢਲਾਡਾ ਐਜ਼ ਐਸ ਐਚ ਓ join ਕੀਤਾ ਹੈ ਤੇ ਮੇਰੀ ਥਾਣਾ ਸਦਰ ਬੁਢਲਾਡਾ ਦੇ ਏਰੀਏ 'ਚ ਜਿਹੜੇ ਪੈਂਦੇ ਪਿੰਡ ਨੇ, ਉਹਨਾਂ ਨੂੰ ਸਾਰਿਆਂ ਨੂੰ ਮੇਰੀ ਬੇਨਤੀ ਹੈ ਕਿ ਪਿੰਡਾਂ ਦੇ ਵਿੱਚ ਜੇ ਕੋਈ ਨਸ਼ਾ ਵੇਚਦਾ ਹੈ ਤਾਂ ਤੁਸੀਂ ਪਹਿਲਾਂ ਸਾਨੂੰ ਇਨਫੋਰਮੇਸ਼ਨ ਦਿਓ ਤੇ ਜਿਹੜੇ ਕੋਈ ਨਸ਼ੇ ਵੇਚ ਰਹੇ ਨੇ ਤਾਂ ਉਹ ਆਪਣਾ ਕੰਮ ਛੱਡ ਦਿਓ। ਅਸੀਂ ਹੁਣ ਆ ਗਏ ਹਾਂ। ਜਿਹੜੇ ਵੀ ਨਸ਼ੇ ਵੇਚਣਗੇ, ਉਹਨਾਂ ਤੇ ਪਰਚੇ ਹੋਣਗੇ, ਕਾਰਵਾਈਆਂ ਹੋਣਗੀਆਂ। ਜੋ ਪੰਜਾਬ ਸਰਕਾਰ ਦੀਆਂ ਹਦਾਇਤਾਂ ਦੇ ਉਹਨਾਂ ਅਨੁਸਾਰ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਅਸੀਂ ਬੰਦ ਕਰਾਂਗੇ। ਨੰਬਰ ਦੋ ਤੇ ਜਿਹੜੇ ਵੀ ਨੌਜਵਾਨ ਮੰਡੀਰ ਆ, ਬੁਲਟ ਮੋਟਰਸਾਈਕਲ ਚਲਾ ਰਹੇ ਨੇ, ਪਟਾਕੇ ਪਾ ਰਹੇ ਨੇ, ਹੁੱਲੜਬਾਜ਼ੀਆਂ ਕਰ ਰਹੇ ਨੇ, ਉਹ ਆਪਣੀਆਂ ਇਹਨਾਂ ਹੁੱਲੜਬਾਜ਼ੀਆਂ ਤੋਂ ਬਾਜ਼ ਆ ਜਾਣ, ਨਹੀਂ ਸਭ ਤੇ ਕਾਨੂੰਨੀ ਕਾਰਵਾਈਆਂ ਹੋਣਗੀਆਂ। ਬੁਲਟ ਮੋਟਰਸਾਈਕਲਾਂ ਦੇ ਪਟਾਕੇ ਜਾਂ ਵੱਡੇ ਵੱਡੇ ਸਪੀਕਰ ਲਾ ਕੇ ਟਰੈਕਟਰਾਂ ਦੇ ਉੱਤੇ ਇਹ ਜਾ ਰਹੇ ਨੇ ਅਹ ਸ਼ਹਿਰ ਦੇ ਵਿੱਚ, ਪਿੰਡਾਂ ਦੇ ਵਿੱਚ ਲੋਕਾਂ ਨੂੰ ਅਹ ਜਾਂ ਟ੍ਰੈਫਿਕ ਦੇ ਵਿੱਚ ਅੜਚਣਾ ਪੈਦਾ ਕਰ ਰਹੇ ਨੇ, ਉਹਨਾਂ ਤੇ ਸਾਰਿਆਂ ਤੇ ਕਾਰਵਾਈਆਂ ਹੋਣਗੀਆਂ। ਸੋ ਮੇਰੀ ਹੁਣ ਸਾਰਿਆਂ ਨੂੰ ਬੇਨਤੀ ਹੈ ਕਿ ਤੁਸੀਂ ਇਹ ਸਾਰਾ ਕੋਈ ਵੀ ਕੁਝ ਵੀ ਕਿਸੇ ਨੇ ਗਲਤ ਕੰਮ ਨਹੀਂ ਕਰਨਾ। ਜੇ ਤੁਹਾਨੂੰ ਕੋਈ ਪ੍ਰੋਬਲਮ ਹੈ, ਕੋਈ ਤੁਹਾਨੂੰ ਲੱਗ ਰਿਹਾ ਵੀ ਇੱਥੇ ਨਸ਼ਾ ਵਿਕਦਾ, ਤਾਂ ਤੁਸੀਂ ਸਾਨੂੰ ਇਨਫੋਰਮੇਸ਼ਨ ਦਿਓ। ਪੰਜਾਬ ਪੁਲਿਸ ਤੁਹਾਡੀ ਸੇਵਾ 'ਚ ਹਾਜ਼ਰ ਹੈ ਤੇ ਸਾਰਿਆਂ ਤੇ ਅਸੀਂ ਜੋ ਵੀ ਕੋਈ ਬਣਦੀ ਹੈ ਕਾਰਵਾਈ ਅਸੀਂ ਕਰਾਂਗੇ। Thank you.
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan TV ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ Jan Kalyan TV.